ਦੇਖੋ, ਦੋਸ਼ੀਆਂ ਨੇ ਤਾਂ ਆਪਣੇ ਆਪ ਨੂੰ ਸਜ਼ਾ ਤੋਂ ਬਚਣ ਲਈ ਜਿਹੜੀ ਵੀ ਕੋਈ ਉਪਚਾਰਕਤਾ ਹੈਗੀ ਹੈ, ਜਿੱਥੇ ਵੀ ਕਿਤੇ ਕਾਨੂੰਨ ਦੀ ਕਮੀ ਪੇਸ਼ੀ ਹੈ, ਜਿਹੜੀ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਬਚ ਨਿਕਲਣ ਦੀ ਹਰ ਸੰਭਵ ਕੋਸ਼ਿਸ਼ ਕਰਨੀ ਹੈ। ਤਾਂ ਆਪਣਾ ਕੰਮ ਹੈਗਾ ਵੀ ਇਹਨੂੰ ਸਜ਼ਾ ਤੱਕ ਲੈ ਕੇ ਜਾਣਾ। ਸੋ ਉਹ ਆਪਣੀਆਂ ਚਾਰਾਜੋਈਆਂ ਕਰਨਗੇ, ਅਸੀਂ ਆਪਣੇ ਕੋਲ ਜਿਹੜੇ ਪ੍ਰੂਫ ਐਵੀਡੈਂਸ ਹੈ ਉਹ 'ਤੇ ਲਾਵਾਂਗੇ, ਕੋ ਮਾਨਯੋਗ ਅਦਾਲਤ ਨੇ ਵੇਖਣਾ।
ਪਟੀਸ਼ਨ 'ਚ ਲਾਰੈਂਸ ਕਹਿੰਦਾ ਵੀ ਮੇਰੀ ਨਾ ਤਾਂ ਕੋਈ ਦੁਸ਼ਮਣੀ ਸੀ, ਨਾ ਮੈਂ ਕਦੇ ਆਇਆ ਤੇ ਨਾ ਹੀ ਮੇਰਾ ਕਿਸੇ ਨਾਲ ਸੰਪਰਕ ਸੀਗਾ।
ਬਿਲਕੁਲ ਜੀ, ਤੁਸੀਂ ਦੇਖੋ, ਉਹ ਤਾਂ ਇਹ ਗੱਲ ਕਹਿ ਰਹੇ ਨੇ, ਪਰੰਤੂ ਤੁਸੀਂ ਸੁਣੀਆਂ ਹੋਣੀਆਂ ਸੋਸ਼ਲ ਮੀਡੀਆ ਉੱਤੇ ਅਜੇਪਾਲ ਵੱਲੋਂ ਇੰਟਰਵਿਊਆਂ ਦਿੱਤੀਆਂ ਗਈਆਂ ਹਨਾ। ਉਹ ਦੇਖੋ ਸ਼ਰੇਆਮ ਸਿੱਧੂ ਨੂੰ ਟਾਰਗੇਟ ਕਰਦਾ ਰਿਹਾ ਵੀ ਸਿੱਧੂ ਦਾ ਲੋ ਰੋਲ ਹੈ, ਰੋਲ ਹੈ ਹੈ ਨਾ ਇਸ ਗੱਲ ਦੇ ਵਿੱਚ। ਉਦੋਂ ਤੋਂ ਲੈ ਕੇ ਜਿੰਨੇ ਗੈਂਗਸਟਰਾਂ ਨੇ ਅੱਜ ਤੱਕ ਜਿੰਨੇ ਵੀ ਪੱਤਰਕਾਰਾਂ ਨੂੰ ਇੰਟਰਵਿਊਜ਼ ਦਿੱਤੀਆਂ ਨੇ, ਉਹਦੇ ਵਿੱਚ ਹਰ ਇੱਕ ਨੇ ਇਸ ਚੀਜ਼ ਨੂੰ ਆਧਾਰ ਬਣਾਇਆ, ਸਾਡੇ ਭਰਾ ਨੂੰ ਸਿੱਧੂ ਨੇ ਮਰਵਾਤਾ, ਸਾਡੇ ਫਲਾਣੇ ਨੂੰ ਮਰਵਾਤਾ, ਜਦ ਕਿ ਅੱਜ ਤੱਕ ਵੀ ਕਿਸੇ ਏਜੰਸੀ ਵੱਲੋਂ, ਕਿਸੇ ਪੁਲਿਸ ਵੱਲੋਂ ਸਿੱਧੂ ਨੂੰ ਸਮਨ ਤੱਕ ਨਹੀਂ ਕੀਤਾ ਗਿਆ। ਲੇਕਿਨ ਉਹਨਾਂ ਲੋਕਾਂ ਨੇ ਫਿਰ ਵੀ ਇਹ ਜਿਹੜੇ ਸੀ ਇਲਜ਼ਾਮ ਸਿੱਧੂ ਦੇ ਉੱਤੇ ਲਾਏ ਔਰ ਇੱਥੋਂ ਤੱਕ ਵੀ ਉਹਨਾਂ ਨੂੰ ਮੌਤ ਤੱਕ ਵੀ ਪਹੁੰਚ ਗਏ ਉਹ, ਕਤਲ ਕਰਨ ਤੱਕ। ਤਾਂ ਫਿਰ ਕਿੱਥੇ ਕਿੱਥੇ ਸ਼ੱਕ ਰਹਿ ਜਾਂਦਾ ਇਸ ਗੱਲ ਦਾ?
ਲੱਗਦਾ ਨਹੀਂ ਵੀ ਡਰ ਸਤਾ ਰਿਹਾ ਹੁਣ ਕਿਤੇ ਨਾ ਕਿਤੇ ਵੀ ਚਾਰਜ ਫਰੇਮ ਹੋਣੇ 'ਚ?
ਦੇਖੋ ਜੀ, ਇੰਨਾ ਵੱਡਾ ਕਤਲ ਕੀਤਾ, ਸਜ਼ਾ ਤਾਂ ਮਿਲੂਗੀ। ਕਿਸੇ ਝੂਠ ਬੋਲ ਕੇ ਕਈ ਵਾਰੀ ਕੋਈ ਦੁਨਿਆਵੀ ਅਦਾਲਤਾਂ ਤੋਂ ਬਚ ਜਾਣਗੇ, ਤਾਂ ਇੱਕ ਜਿਹੜੀ ਅਕਾਲ ਪੁਰਖ ਦੀ ਅਦਾਲਤ ਆ ਉਹ ਉੱਪਰ ਵਾਲੀ, ਉਹਦੇ 'ਚ ਵੀ ਜਾ ਕੇ ਕਦੇ ਨਾ ਕਦੇ ਤਾਂ ਜਸਟਿਸ ਮਿਲਣਾ ਹੀ ਹੈ ਜੀ। ਤਾਂ ਅਸੀਂ ਆਸਵੰਦ ਹਾਂ ਬਿਲਕੁਲ ਇਹਨਾਂ ਦਾ ਜਿਹੜਾ ਕਾਰ ਹੈ। ਦੇਖੋ, ਦੋਸ਼ੀਆਂ ਨੇ ਤਾਂ ਆਪਣੇ ਆਪ ਨੂੰ ਸਜ਼ਾ ਤੋਂ ਬਚਣ ਲਈ ਜਿਹੜੀ ਵੀ ਕੋਈ ਉਪਚਾਰਕਤਾ ਹੈਗੀ ਹੈ, ਜਿੱਥੇ ਵੀ ਕਿਤੇ ਕਾਨੂੰਨ ਦੀ ਕਮੀ ਪੇਸ਼ੀ ਹੈ, ਜਿਹੜੀ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਬਚ ਨਿਕਲਣ ਦੀ ਹਰ ਸੰਭਵ ਕੋਸ਼ਿਸ਼ ਕਰਨੀ ਹੈ। ਤਾਂ ਆਪਣਾ ਕੰਮ ਹੈਗਾ ਵੀ ਇਹਨੂੰ ਸਜ਼ਾ ਤੱਕ ਲੈ ਕੇ ਜਾਣਾ। ਸੋ ਉਹ ਆਪਣੀਆਂ ਚਾਰਾਜੋਈਆਂ ਕਰਨਗੇ, ਅਸੀਂ ਆਪਣੇ ਕੋਲ ਜਿਹੜੇ ਪ੍ਰੂਫ ਐਵੀਡੈਂਸ ਹੈ ਉਹ 'ਤੇ ਲਾਵਾਂਗੇ, ਕੋ ਮਾਨਯੋਗ ਅਦਾਲਤ ਨੇ ਵੇਖਣਾ।
ਪਟੀਸ਼ਨ 'ਚ ਲਾਰੈਂਸ ਕਹਿੰਦਾ ਵੀ ਮੇਰੀ ਨਾ ਤਾਂ ਕੋਈ ਦੁਸ਼ਮਣੀ ਸੀ, ਨਾ ਮੈਂ ਕਦੇ ਆਇਆ ਤੇ ਨਾ ਹੀ ਮੇਰਾ ਕਿਸੇ ਨਾਲ ਸੰਪਰਕ ਸੀਗਾ।
ਬਿਲਕੁਲ ਜੀ, ਤੁਸੀਂ ਦੇਖੋ, ਉਹ ਤਾਂ ਇਹ ਗੱਲ ਕਹਿ ਰਹੇ ਨੇ, ਪਰੰਤੂ ਤੁਸੀਂ ਸੁਣੀਆਂ ਹੋਣੀਆਂ ਸੋਸ਼ਲ ਮੀਡੀਆ ਉੱਤੇ ਅਜੇਪਾਲ ਵੱਲੋਂ ਇੰਟਰਵਿਊਆਂ ਦਿੱਤੀਆਂ ਗਈਆਂ ਹਨਾ। ਉਹ ਦੇਖੋ ਸ਼ਰੇਆਮ ਸਿੱਧੂ ਨੂੰ ਟਾਰਗੇਟ ਕਰਦਾ ਰਿਹਾ ਵੀ ਸਿੱਧੂ ਦਾ ਲੋ ਰੋਲ ਹੈ, ਰੋਲ ਹੈ ਹੈ ਨਾ ਇਸ ਗੱਲ ਦੇ ਵਿੱਚ। ਉਦੋਂ ਤੋਂ ਲੈ ਕੇ ਜਿੰਨੇ ਗੈਂਗਸਟਰਾਂ ਨੇ ਅੱਜ ਤੱਕ ਜਿੰਨੇ ਵੀ ਪੱਤਰਕਾਰਾਂ ਨੂੰ ਇੰਟਰਵਿਊਜ਼ ਦਿੱਤੀਆਂ ਨੇ, ਉਹਦੇ ਵਿੱਚ ਹਰ ਇੱਕ ਨੇ ਇਸ ਚੀਜ਼ ਨੂੰ ਆਧਾਰ ਬਣਾਇਆ, ਸਾਡੇ ਭਰਾ ਨੂੰ ਸਿੱਧੂ ਨੇ ਮਰਵਾਤਾ, ਸਾਡੇ ਫਲਾਣੇ ਨੂੰ ਮਰਵਾਤਾ, ਜਦ ਕਿ ਅੱਜ ਤੱਕ ਵੀ ਕਿਸੇ ਏਜੰਸੀ ਵੱਲੋਂ, ਕਿਸੇ ਪੁਲਿਸ ਵੱਲੋਂ ਸਿੱਧੂ ਨੂੰ ਸਮਨ ਤੱਕ ਨਹੀਂ ਕੀਤਾ ਗਿਆ, ਲੇਕਿਨ ਉਹਨਾਂ ਲੋਕਾਂ ਨੇ ਫਿਰ ਵੀ ਇਹ ਜਿਹੜੇ ਸੀ ਇਲਜ਼ਾਮ ਸਿੱਧੂ ਦੇ ਉੱਤੇ ਲਾਏ ਔਰ ਇੱਥੋਂ ਤੱਕ ਵੀ ਉਹਨਾਂ ਨੂੰ ਮੌਤ ਤੱਕ ਵੀ ਪਹੁੰਚ ਗਏ ਉਹ, ਕਤਲ ਕਰਨ ਤੱਕ। ਤਾਂ ਫਿਰ ਕਿੱਥੇ ਕਿੱਥੇ ਸ਼ੱਕ ਰਹਿ ਜਾਂਦਾ ਇਸ ਗੱਲ ਦਾ?
ਲੱਗਦਾ ਨਹੀਂ ਵੀ ਡਰ ਸਤਾ ਰਿਹਾ ਹੁਣ ਕਿਤੇ ਨਾ ਕਿਤੇ ਵੀ ਚਾਰਜ ਫਰੇਮ ਹੋਣੇ ਸੀ?
ਦੇਖੋ ਜੀ, ਇੰਨਾ ਵੱਡਾ ਕਤਲ ਕੀਤਾ, ਸਜ਼ਾ ਤਾਂ ਮਿਲੂਗੀ। ਕਿਸੇ ਝੂਠ ਬੋਲ ਕੇ ਕਈ ਵਾਰੀ ਕੋਈ ਦੁਨਿਆਵੀ ਅਦਾਲਤਾਂ ਤੋਂ ਬਚ ਜਾਣਗੇ, ਤਾਂ ਇੱਕ ਜਿਹੜੀ ਅਕਾਲ ਪੁਰਖ ਦੀ ਅਦਾਲਤ ਆ ਉਹ ਉੱਪਰ ਵਾਲੀ, ਉਹਦੇ 'ਚ ਵੀ ਜਾ ਕੇ ਕਦੇ ਨਾ ਕਦੇ ਤਾਂ ਜਸਟਿਸ ਮਿਲਣਾ ਹੀ ਹੈ ਜੀ। ਤਾਂ ਅਸੀਂ ਆਸਵੰਦ ਹਾਂ ਬਿਲਕੁਲ ਇਹਨਾਂ ਦਾ ਜਿਹੜਾ ਘਰ ਹੈ।